ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਆਪਣਾ ਇੱਕ ਵਾਅਦਾ ਹੋਇਆ ਹੋਇਆ ਸੀ ਤੁਹਾਡੇ ਨਾਲ, ਜਿਹੜੀ ਆਪਾਂ ਕਣਕ ਬੀਜੀ ਸੀ ਰੋਟਾਵੇਟਰ ਨਾਲ ਦੋ ਵਾਰ 'ਚ, ਇੱਕ ਵਾਰ ਇੱਕ ਵਾਰੀ ਸਿੰਗਲ ਵਾਹ ਕੇ ਫਿਰ ਅਗਲੀ ਵਾਰੀ ਬੀਜ ਪਾ ਕੇ ਕੇਰਤਾ ਸੀ ਪੂਸਾ ਦੇ ਕਰਚਿਆਂ 'ਚ। ਗੱਲ ਇਹ ਸੀ ਕਿ ਬਹੁਤ ਸੱਜਣ ਇਹੀ ਕਹਿੰਦੇ ਹੁੰਦੇ ਸੀ ਵੀ ਬਾਕੀ ਦਾ ਦੇਖ ਲਾਂਗੇ, ਪੂਸਾ ਦਾ ਕੋਈ ਹੱਲ ਨਹੀਂ। ਉਹਦੀਆਂ ਆਪਾਂ ਪਹਿਲਾਂ ਵੀ ਦੋ ਕੁ ਵੀਡੀਓ ਪਾ ਚੁੱਕੇ ਹਾਂ। ਹੁਣ ਉਹ ਕਣਕ ਆ ਜਿਹੜੀ ਤੀਹ ਦਿਨਾਂ ਦੀ ਹੋ ਚੁੱਕੀ ਆ ਤੇ ਪਾਣੀ ਦੇ ਨੇੜੇ ਆ, ਪਾਣੀ ਇੱਕ ਅੱਧੇ ਦਿਨ ਚ ਉਹਨੂੰ ਦੇ ਦੇਣਾ। ਤੀਹ ਦਿਨਾਂ ਦੀ ਹੋਈ ਹੋਈ ਤੁਹਾਨੂੰ ਕਣਕ ਦਿਖਾਵਾਂਗੇ, ਜਿਹਦੇ ਵਿੱਚ ਵੱਖੋ ਵੱਖਰੇ ਬੀਜ ਨੇ, ਗਿਆਰਾਂ ਸੌ ਪੰਜ ਵੀ ਆ, ਛੇ ਸੌ ਸਤੱਤਰ, ਇੱਕ ਸੌ ਸਤਾਸੀ ਤੇ ਦੋ ਸੌ ਬਾਈ। ਸਾਰੇ ਬੀਜਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਉਹਦੀ ਗਰੋਥ ਦਿਖਾਵਾਂਗੇ ਤੇ ਕਿੰਨਾ ਕੁ ਜੰਮ, ਕਿੰਨਾ ਕੁ ਜਰਮੀਨੇਸ਼ਨ, ਕਿੰਨਾ ਕੁ ਕਿਆਰੇ ਕਿੰਨੇ ਕੁ ਭਰੇ ਨੇ, ਸੋਹਣੀ ਕਿੰਨੀ ਕੁ ਖੜੀ ਆ, ਉਹ ਸਾਰੇ ਦਰਸ਼ਨ ਮੇਲੇ ਕਰਾਵਾਂਗੇ। ਸੋ ਵੀਡੀਓ ਨਾਲ ਜੁੜੇ ਰਹੋ, ਅੱਗੇ ਤੁਹਾਨੂੰ ਸਾਰੀ ਕਣਕ ਦਿਖਾਉਂਦੇ ਹਾਂ ਵਾਢਾ ਤਰ ਕੇ। ਆਹ ਲਓ ਜੀ, ਆਹ ਹੈਗੀ ਆ ਤੀਹ ਤਰੀਕ ਦੀ ਬੀਜੀ, ਸੌਰੀ ਅੱਜ ਹੋ ਗਈ ਹੈ ਤੀਹ ਦਿਨ ਦੀ ਹੈ, ਪੰਜ ਤਰੀਕ ਦੀ ਬੀਜੀ ਹੋਈ ਆ, ਪੰਜ ਨਵੰਬਰ ਦੀ, ਗਿਆਰਾਂ ਸੌ ਪੰਜ। ਐਵੇਂ ਦੀ ਖੜੀ ਆ ਭਾਈ, ਮੈਨੂੰ ਤਾਂ ਠੀਕ ਲੱਗਦੀ ਆ, ਕੋਈ ਛਿੱਦੀ ਨਹੀਂ, ਜਰਮੀਨੇਸ਼ਨ ਵੀ ਸਹੀ ਆ, ਸਾਰੇ ਕਿਤੇ ਬਰਾਬਰ ਆ, ਬਿਲਕੁਲ ਸਹੀ ਜੰਮ ਹੈ, ਸਹੀ ਖੜੀ ਆ। ਪਾਣੀ ਹੁਣ ਇਹਨੂੰ ਲਾ ਦੇਣਾ। ਵੱਟਾਂ ਬੁੱਟਾਂ ਤੇ ਵੀ ਸਾਰੀ ਉੱਗਿਆ ਹੀ ਪੂਸਾ ਦੇ ਕਰਚਿਆਂ ਜਾਂ ਮੇਨ ਗੱਲ ਆ ਜਿਹੜੀ ਅਸਲ 'ਚ ਗੱਲ ਇਹ ਹੋ ਰਹੀ ਸੀ ਕਿ ਵੀ ਕਰਚੇ ਇੰਨੇ ਕਰਚਿਆਂ 'ਚ ਕਣਕ ਨਿਕਲੇ ਹੁੰਦੀ ਹੈ, ਗਿੱਲ ਬੱਤਰ ਸਹੀ ਹੋਵੇ ਕਣਕ ਨਿਕਲਣਾ ਕੋਈ ਬੜੀ ਸਮੱਸਿਆ ਨਹੀਂ ਹੈਗੀ। ਅੱਜ ਇੱਦਾਂ ਦੂਰੋਂ ਦਿਖਾਈਏ ਆਪਾਂ, ਇੱਦਾਂ ਦੀ ਲੱਗ ਰਹੀ ਹੈ। ਇਹ ਗਿਆਰਾਂ ਸੌ ਪੰਜ ਹੈ। ਜੇ ਨੇੜੇ ਤੋਂ ਬੂਟਾ ਦਿਖਾਈਏ, ਐਵੇਂ ਦੀ ਕਣਕ ਖੜੀ ਹੈ। ਮੈਨੂੰ ਤਾਂ ਬਈ ਜੀ ਕੋਈ ਸਮੱਸਿਆ ਨਹੀਂ ਲੱਗਦੀ। ਅਗਲੀ ਗੱਲ ਆ ਗਈ ਸੀ, ਬਹੁਤ ਏਰੀਆਜ਼ ਦੇ ਵਿੱਚ ਸੁੰਡੀਆਂ ਪੈਂਦੀਆਂ ਨੇ, ਅਗਲਾ ਕਹਿੰਦਾ ਸੁੰਡੀ ਪੈ ਜਾਂਦੀ ਹੈ। ਹੁਣ ਆਪਾਂ ਸੁੰਡੀ ਵੀ ਤੁਹਾਨੂੰ ਦਿਖਾਉਂਦੇ ਹਾਂ। ਮੈਂ ਨਹੀਂ ਕਹਿੰਦਾ ਕਿ ਸੁੰਡੀ ਨਹੀਂ ਪੈਂਦੀ, ਪਰ ਸੁੰਡੀ ਏਰੀਆ ਵਾਈਜ਼ ਪੈਂਦੀ ਹੈ। ਸਾਡੇ ਏਰੀਏ 'ਚ ਬਾਈ ਜੀ ਕੋਈ ਸੁੰਡੀ ਨਹੀਂ, ਸਾਡੇ ਤਾਂ ਕਦੇ ਵੀ ਨਹੀਂ ਐਵੇਂ ਕਹੀ ਅੱਜ ਤੱਕ ਸੁੰਡੀ ਵੀ, ਕਦੇ ਵੀ ਸੁੰਡੀ ਪਈ ਹੋਵੇ, ਕਦੇ ਵੀ ਕੋਈ ਸੁੰਡੀ ਨਹੀਂ ਪਈ। ਹਾਂ, ਕਿਸੇ ਏਰੀਏ 'ਚ ਪੈਂਦੀ ਹੈ ਤਾਂ ਨਾਭੇ ਦੇ ਪਿੰਡਾਂ 'ਚ ਪੈਂਦੀ ਹੈ, ਨਾਭੇ ਦੇ ਪਿੰਡਾਂ 'ਚ ਸੁੰਡੀ ਪੈ ਜਾਂਦੀ ਹੈ, ਇਹ ਨਹੀਂ ਗੱਲ ਕਿ ਸੁੰਡੀ ਪੈਂਦੀ ਓ ਨਹੀਂ, ਪਰ ਇਹ ਏਰੀਆ ਵਾਈਜ਼ ਪੈਂਦੀ ਹੈ, ਹਰ ਇੱਕ ਜ਼ਮੀਨ 'ਚ ਨਹੀਂ ਸੁੰਡੀ ਪੈਂਦੀ।
ਅਗਲੀ ਤੁਹਾਨੂੰ ਥੋੜ੍ਹੀ ਜਿਹੀ ਦਿਖਾ ਦਿੰਦੇ ਹਾਂ ਆਪਾਂ ਕਣਕ। ਆਹ ਤਾਂ ਹੈਗੀ ਆ ਗਿਆਰਾਂ ਸੌ ਪੰਜ, ਅੱਗੇ ਇੱਕ ਸੌ ਸਤਾਸੀ ਦਿਖਾ ਦਿੰਦੇ ਹਾਂ ਜਿਹੜਾ ਨਵਾਂ ਬੀਜ ਆ। ਚੂਹੇ ਦੀ ਸਮੱਸਿਆ ਥੋੜ੍ਹੀ ਜਿਹੀ ਹੈਗੀ ਆ, ਜਿਵੇਂ ਆਹ ਨੇ ਇੱਕ ਦੋ, ਕੀ ਕਹਿਣਾ ਕਿੱਲੇ 'ਚ ਇੱਕ ਅੱਧੀ ਕੋਈ ਖੱਡੋ ਤਾਂ ਦੂਜੀ 'ਚ ਵੀ ਹਰ ਇੱਕ 'ਚ ਆ ਜਾਂਦੀ ਆ, ਉਹ 'ਚ ਕੋਈ ਖਾਸ ਫਰਕ। ਅੱਗੇ ਆ ਗਈ ਵੀ ਆਪਾਂ ਦੇਖੀਏ ਵੀ ਗੁੱਲੀ ਡੰਡਾ ਕਿੰਨਾ ਕੁ ਹੋਇਆ, ਕੋਈ ਖਾਸ ਕਬਾੜ ਨਹੀਂ, ਨੋਰਮਲ ਜਿਹੀ ਆ, ਇੱਕ ਸਪਰੇਅ ਨਾਲ ਆਮ ਕਾਬੂ ਆ ਜਾਣਾ, ਕੋਈ ਕੋਰਚ ਕਰਨ ਦੀ ਲੋੜ ਨਹੀਂ, ਪਾਣੀ ਲਾ ਕੇ ਕਰਾਂਗੇ ਠੰਡੇ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ ਵਧੀਆ ਖੜੀ ਆ, ਕਿਤੇ ਕੋਈ ਪਾੜਾ ਨਹੀਂ, ਕਿਤੇ ਇਹ ਨਹੀਂ ਵੀ ਇੱਥੋਂ ਨਿਕਲੀ ਨਹੀਂ ਜਾਂ ਇੱਥੇ ਪਰਾਲੀ ਜ਼ਿਆਦਾ ਸੀ। ਹੁਣ ਮੈਂ ਤੁਹਾਨੂੰ ਪਰਾਲੀ ਦਿਖਾਊਂਗਾ, ਜਿੱਥੇ ਬਹੁਤ ਬਹੁਤ ਜ਼ਿਆਦਾ ਪਰਾਲੀ ਆ ਉੱਥੇ ਵੀ ਕਣਕ ਨਿਕਲੇ, ਕਣਕ ਨਿਕਲਣੋਂ ਨਹੀਂ ਰਹਿੰਦੀ। ਇਹ ਖੇਤ ਦੇ ਵਿੱਚ ਥੋੜ੍ਹਾ ਜਿਹਾ ਗੁੱਲੀ ਡੰਡਾ ਹੈਗਾ ਕਿਉਂਕਿ ਇਹ 'ਚ ਗਿੱਲ ਨਜਾਇਜ਼ ਗਿੱਲ ਸੀ ਥੋੜ੍ਹੀ ਜਿਹੀ। ਇਹ ਹੈਗੀ ਆ ਜੀ ਇੱਕ ਸੌ ਸਤਾਸੀ। ਪਰ ਜੇ ਕਹੀਏ ਕਿਸੇ ਕਿਸਮ ਦੀ ਸੁੰਡੀ ਸਾਂਡੀ ਕੋਈ ਨਹੀਂ ਇਹਦੇ ਵਿੱਚ ਵੀ, ਜਿਵੇਂ ਪਰਾਲੀ ਇੱਕ ਸੌ ਸਤਾਸੀ ਸੀਡ ਆ, ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਸੁੰਡੀ ਨਹੀਂ, ਇਕੁਅਲ ਐਂਡ ਬਰਾਬਰ ਜੰਮ ਹੈ, ਕੋਈ ਦਿੱਕਤ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਉਹ ਸਾਹਮਣੇ ਛੇ ਸੌ ਸਤੱਤਰ ਖੜੀ ਆ, ਛੇ ਸੌ ਸਤੱਤਰ ਥੋੜ੍ਹੀ ਜਿਹੀ ਚਿੱਟੀ ਚਿੱਟੀ ਜਿਹੀ ਹੋ ਜਾਂਦੀ ਆ, ਪਤਾ ਨਹੀਂ ਕਿਉਂ, ਬੀਜ ਦਾ ਹੀ ਫਰਕ ਹੈ। ਤੇ ਦੋ ਸੌ ਬਾਈ ਤੁਹਾਨੂੰ ਪਰਾਂ ਦਿਖਾ ਕੇ ਹੁਣ ਆਹ ਤੁਸੀਂ ਦੇਖ ਸਕਦੇ ਹੋ ਕਿੰਨੀ ਪਰਾਲੀ ਹੈ। ਆਹ ਪਰਾਲੀ ਦੇ ਵਿੱਚ ਵੀ ਪੂਰੇ ਜੰਮ ਹੈ। ਆਹ ਪਰਾਲੀ ਪਈ ਹੈ, ਕਿੰਨੀ ਪਰਾਲੀ ਪਈ ਹੈ, ਇਹਦੇ ਵਿੱਚ ਵੀ ਜੰਮ ਹੈ, ਪਰ ਜੇ ਕਹੀਏ ਸੁੰਡੀ ਸੰਡੀ ਕੋਈ ਨਹੀਂ, ਨਾ ਕਦੇ ਪਈ ਹੈ ਨਾ। ਪਾਣੀ ਤੋਂ ਬਾਅਦ ਵੀ ਤੁਹਾਨੂੰ ਦਿਖਾ ਦਾਂਗੇ, ਕੋਈ ਕਿਸੇ ਕਿਸਮ ਦੀ ਸੁੰਡੀ ਨਹੀਂ। ਪਰ ਇਹਨੇ ਵੀ ਜਾਣਾ ਆਲੇ ਦੁਆਲੇ ਵਾਲੇ ਬੂਟਿਆਂ ਨੇ, ਲੱਗਦਾ ਕਿ ਇੱਥੇ ਥੋੜ੍ਹੀ ਜਿਹੀ ਘੱਟ ਆ, ਪਰ ਕੋਈ ਖਾਸ ਫਰਕ ਨਹੀਂ ਹੈਗਾ। ਤੰਦੜਾ ਸਾਰੇ ਕਿਤੇ ਇਕੁਅਲ ਜੰਮ ਆ, ਮੱਲਿਆਂ ਜਾਂ ਥੋੜ੍ਹਾ ਵੱਧ ਜਾਂਦਾ। ਆਹ ਜਗ੍ਹਾ ਥੋੜ੍ਹੀ ਜਿਹੀ ਗਿੱਲ ਘੱਟ ਸੀ, ਇੱਥੇ ਥੋੜ੍ਹਾ ਜਿਹਾ ਜੰਮ ਘੱਟ ਲੱਗਦਾ, ਪਰ ਇਹਨੇ ਵੀ ਇਨ ਦੀ ਐਂਡ ਭਰ ਜਾਣਾ, ਸਾਰੇ ਨੇ ਭਰ ਜਾਣਾ। ਕਣਕ ਤਾਂ ਛੇ ਕਿੱਲੋ ਦੀ ਵੀ ਬਹੁਤ ਭਰ ਜਾਂਦੀ ਹੈ। ਇਹ ਆਹ ਜਿਹੜਾ ਆਹ ਖੇਤ ਆ, ਇਹ ਪੰਜ ਦਿਨ ਲੇਟ ਆ, ਦਸ ਦਸ ਨਵੰਬਰ ਦਾ, ਪੰਜ ਦਿਨ ਦਾ ਫਰਕ ਹੈ। ਅੱਗੇ ਆਪਾਂ ਗੱਲ ਕਰਾਂਗੇ ਯੂਰੀਏ ਦੀ ਸਪਰੇਅ ਸਪਰੂ ਦੀ ਵੀ ਕਿਹੜੀ ਕਰ ਰਹੇ ਹਾਂ। ਤੇ ਹੁਣ ਮੈਂ ਤੁਹਾਨੂੰ ਹੋਰ ਵੀ ਦਿਖਾਉਣਾ, ਜਿੱਥੇ ਬਹੁਤ ਜ਼ਿਆਦਾ ਪਰਾਲੀ ਪਈ ਸੀ ਕਣਕ ਉੱਥੇ ਵੀ ਨਿਕਲ ਆਉਂਦੀ ਹੈ, ਕਣਕ ਨਹੀਂ ਰਹਿੰਦੀ, ਗਿੱਲ ਹੋਵੇ। ਆਹ ਦੇਖ ਲਓ ਇੱਥੇ ਕਿੰਨੀ ਪਰਾਲੀ ਪਈ ਹੈ, ਇੱਥੇ ਵੀ ਕਣਕ ਨਿਕਲੀ ਹੋਈ ਹੈ।
ਦੇਖਣ ਨੂੰ ਤੁਹਾਨੂੰ ਥੋੜ੍ਹੀ ਜਿਹੀ ਘੱਟ ਜਿਹੀ ਲੱਗਦੀ ਐ, ਐਵੇਂ ਦੇਖ ਕੇ ਦੇਖੋ ਪੂਰੀ ਹੈ, ਵਾਧੂ ਜੰਮ ਹੈ ਵਾਧੂ। ਇੱਥੇ ਕਿੰਨੀ ਪਰਾਲੀ ਸੀ, ਇੱਥੇ ਵੀ ਕਣਕ ਨਿਕਲੇ, ਇਹਨੇ ਵੀ ਰਲ ਜਾਣਾ, ਵਾਧੂ ਰਲ ਜਾਣਾ। ਮਾੜਾ ਮੋਟਾ ਕੋਈ ਦਾਣਾ ਰਹਿ ਗਿਆ ਨੇ ਪਾਣੀ ਨਾਲ ਬਾਹਰ ਆ ਜਾਣਾ। ਆਹ ਜਿਹੜਾ ਆਹ ਜਿਹੜੀ ਵੈਰਾਈਟੀ ਆ ਇਹ ਹੈਗੀ ਆ ਦੋ ਸੌ ਬਾਈ, ਨਵੀਂ ਜਿਹੜੀ ਕੋਈ ਦੋ ਸੌ ਬਾਈ ਆਈ ਆ, ਇਹ ਕਿੱਲਾ ਕੁ ਬੀਜ ਕੇ ਦੇਖਿਆ ਸੀ। ਇਹਦੇ ਵਿੱਚ ਵੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਜਰਮੀਨੇਸ਼ਨ ਦੀ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ, ਓਕੇ ਜਰਮੀਨੇਸ਼ਨ ਹੈ। ਤੇ ਇਹ ਤੋਂ ਅੱਗੇ ਉਹ ਸਾਰਾ ਛੇ ਸੌ ਛੇ ਸੌ ਸਤੱਤਰ ਹੈ। ਆਹ ਫੇਰ ਇੱਧਰ ਗਿਆਰਾਂ ਸੌ ਪੰਜ ਦਾ ਦਸ ਕਿੱਲੋ ਦਾ ਇਹਦੇ ਵਿੱਚ ਬੀਜ ਪਾਇਆ ਸੀ ਸਾਰੀ ਚ। ਆਹ ਖੇਤਾਂ 'ਚ ਥੋੜ੍ਹਾ ਘੱਟ ਪਿਆ ਵਾ, ਨੌ ਕੁ ਕਿੱਲੋ ਦਾ ਬੀਜ ਪਿਆ ਵਾ, ਪਰ ਇਹਨੇ ਪਾਣੀ ਲੱਗਣ ਨਾਲ ਪੂਰੀ ਫਸ ਜਾਣਾ, ਭਰ ਜਾਣਾ। ਕਣਕ ਤਾਂ ਦੇਖਿਆ ਛੇ ਸੱਤ ਕਿੱਲੋ ਦੀ ਬਹੁਤ ਹੋ ਜਾਂਦੀ। ਆਹ ਸਾਰੀ ਵਧੀਆ ਜਰਮੀਨੇਸ਼ਨ ਹੈ, ਛੇ ਸੌ ਸਤੱਤਰ ਹੈ, ਕੋਈ ਕਿਸੇ ਕਿਸਮ ਦੀ ਸੁੰਡੀ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਜੰਮ ਵਧੀਆ, ਉੱਗ ਵਧੀਆ ਆਈ, ਝਾੜ ਵਧੀਆ। ਸੋ ਇਨ ਦੀ ਐਂਡ ਗੱਲ ਇਹ ਆ ਵੀ ਜਿਹੜੇ ਹੁਣ ਆਪਾਂ ਆਮ ਸੱਜਣ ਮਿੱਤਰ ਕਹਿਣ ਲੱਗ ਜਾਂਦੇ ਨੇ ਬਈ ਪੂਸਾ 'ਚ ਤਾਂ ਕੋਈ ਹੀਲਾ ਹੀ ਨਹੀਂ। ਹੁਣ ਮੈਂ ਪੂਸਾ ਦੀ ਪਾਸੇ ਸੀ, ਹੁਣ ਹੋਰ ਬੀਜ ਗਿਣਨ ਲੱਗ ਗਏ ਦੋ ਸੌ ਬਾਰਾਂ ਖਨੀ ਤਿੰਨ ਸੌ ਅਠਾਰਾਂ, ਬਾਈ ਉਹ ਇੱਦੋਂ ਵੀ ਵੱਡਾ ਐਂ ਬਾਈ ਫਿਰ ਗੰਨਾ ਵੀ ਐਂਦਾ, ਇਹ ਗੱਲਾਂ ਦਾ ਤਾਂ ਕੋਈ ਜਵਾਬ ਹੀ ਨਹੀਂ। ਪੂਸਾ ਦੀ ਸੀ ਉਹ ਤੁਹਾਨੂੰ ਦਿਖਾਤੀ, ਇਹੋ ਜਿਹਾ ਜੰਮ ਆ, ਇਹਨੂੰ ਆਪਾਂ ਸਿਰੇ ਤੱਕ ਲੈ ਕੇ ਜਾਵਾਂਗੇ, ਝਾੜ ਤੱਕ। ਹਲੇ ਇਹਦੇ ਵਿੱਚੋਂ ਮਾੜਾ ਮੋਟਾ ਦਾਣਾ ਪਾਣੀ ਨਾਲ ਵੀ ਬਾਹਰ ਆ ਜਾਣਾ, ਉਹ ਵੀ ਨਾਲ ਰਲ ਰੁਲ ਜਾਂਦਾ। ਆਹ ਜਿਹੜੀ ਥੋੜ੍ਹਾ ਜਿਹਾ ਖੇਤਾਂ 'ਚ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਘੱਟ ਆ, ਪਰ ਜੰਮ ਵਾਧੂ ਵਾਧੂ ਹੋ ਜਾਂਦੀ ਹੈ। ਜੇ ਨੇੜਿਓਂ ਦੇਖੋ ਐਂ ਦੂਰੋਂ ਤੁਹਾਨੂੰ ਐਵੇਂ ਹੀ ਲੱਗੂਗੀ ਖੇਤ ਇਹ। ਬਸ ਗੱਲ ਇਹ ਆ ਵੀ ਇਹ ਦੇਖਣ ਨੂੰ ਭੈੜੀ ਲੱਗਦੀ ਆ, ਪਹਿਲਾਂ ਪਹਿਲਾਂ ਦੇਖਣ ਨੂੰ ਸਹੀ ਨਹੀਂ ਲੱਗਦੀ ਹੁੰਦੀ, ਐਂ ਲੱਗੀ ਜਾਂਦਾ ਵੀ ਇਹ ਕੀ ਹੋਊਗਾ, ਪਰ ਜੰਮ ਬਥੇਰਾ ਹੋ ਜਾਂਦਾ ਬਾਅਦ 'ਚ। ਪਰਾਲੀ ਕਰਕੇ ਕਣਕ ਘੱਟ ਦਿਖਦੀ ਆ, ਜਿਵੇਂ ਤੁਹਾਨੂੰ ਆਹ ਖਾਲੀ ਜਗ੍ਹਾ ਦਿੰਦੀ ਆ, ਪਰ ਇਹ ਖਾਲੀ ਹੈ ਨਹੀਂ ਆ। ਦੇਖੋ ਇਹ 'ਚ ਕਣਕ ਸਾਰੇ ਕਿਤੇ ਹੈਗੀ ਆ। ਤੇ ਹੁਣ ਇਹਦੇ ਵਿੱਚ ਆਪਾਂ ਅਗਲੀ ਵੀਡੀਓ 'ਚ ਯੂਰੀਏ ਦੀ ਗੱਲ ਕਰਾਂਗੇ ਤੇ ਸਪਰੇਅ ਦੀ ਗੱਲ ਕਰਾਂਗੇ ਵੀ ਕਿਹੜੀ ਕਿਹੜੀ ਕਰੀ ਆ ਕਰਨੀ ਆ, ਮੈਗਨੀਜ਼ ਜਾਂ ਉੱਨੀ ਉੱਨੀ ਦੀ, ਉਹਦੇ ਬਾਰੇ 'ਚ ਸਾਰੀ ਡਿਟੇਲ 'ਚ ਗੱਲ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਸਿਰੇ ਤੱਕ ਲੈ ਕੇ ਜਾਣੀ ਆ, ਝਾੜ ਤੱਕ ਵੀ ਕੀ ਇਹਦਾ ਹਿਸਾਬ ਕਿਤਾਬ ਨਿਕਲਿਆ। ਕੋਈ ਸਮੱਸਿਆ ਨਹੀਂ ਆਪਾਂ ਨੂੰ ਕਿਸੇ ਕਿਸਮ ਦੀ, ਸਾਡੀ ਜ਼ਮੀਨ 'ਚ ਸੁੰਡੀ ਨਹੀਂ ਪੈਂਦੀ, ਹੋਰ ਕਿਤੇ ਪੈਂਦੀ ਆ ਉਹਦੇ ਬਾਰੇ 'ਚ ਮੈਂ ਕਹਿ ਨਹੀਂ ਸਕਦਾ। ਉਹ ਨਾ ਬੀਜੋ, ਕੋਈ ਹੋਰ ਤਰੀਕਾ ਅਪਣਾ ਕੇ ਦੇਖੋ। ਨਹੀਂ ਸਾਡੇ ਤਾਂ ਲੰਬੇ ਟਾਈਮ ਤੋਂ ਹੀ ਇੱਦਾਂ ਚੱਲ ਰਿਹਾ। ਹੁਣ ਇਹ ਦੇਖਣ ਨੂੰ ਲੱਗੀ ਜਾਂਦਾ। ਹੁਣ ਆਹ ਦੇਖੋ ਜੇ ਆਪਾਂ ਨੇੜੇ ਜਾਵਾਂਗੇ ਕਿਤੋਂ ਵੀ ਜਗ੍ਹਾ ਖਾਲੀ ਨਹੀਂ, ਸਾਰੇ ਕਿਤੇ ਦਾਣਾ। ਜੇ ਐਂ ਦੋ ਦੂਰ ਤੋਂ ਕੈਮਰਾ ਮਾਰਦੇ ਐਂ ਲੱਗਦਾ ਵੀ ਇਹ ਖਾਲੀ ਜਗ੍ਹਾ, ਪਰ ਖਾਲੀ ਜਗ੍ਹਾ ਕਿਤੇ ਨਹੀਂ। ਆਹ ਦੇਖੋ ਸਾਰੇ ਕਿਤੇ ਭਰੀ ਹੋਈ ਆ। ਸੋ ਇਹ ਸੀ ਕਣਕ ਦੇ ਉੱਤੇ ਵੀਡੀਓ। ਜੇ ਚੰਗੀ ਲੱਗੀ ਇਹਨੂੰ ਜ਼ਰੂਰ ਸ਼ੇਅਰ ਕਰਿਓ ਤੇ ਮੇਰੀ ਬੇਨਤੀ ਆ, ਜਿਹੜੇ ਸੱਜਣ ਜਾ ਸਕਦੇ ਨੇ ਉਹ ਧਰਨੇ ਤੇ ਜ਼ਰੂਰ ਜਾਇਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ, ਜਿੰਦਾਬਾਦ ਰਹਿਣੀ ਚਾਹੀਦੀ ਆ। ਸੋ ਬਹੁਤ ਬਹੁਤ ਧੰਨਵਾਦ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇਵੇ।